ਨਮਸਕਾਰ ਜੀ, ਮੈਂ ਪ੍ਰਿੰਸ ਸਿੰਗਲਾ ਕੁਰਾਲੀ ਤੋਂ ਜੀ। ਕੁਰਾਲੀ ਦੇ ਹਸਪੀਟਲ ਦੇ ਮੰਦੇ ਹਾਲਾਤ ਦੇਖੋ ਜੀ, ਕਿੰਨੇ ਬੁਰੇ ਹੈ। ਤੇ ਟੈਂਕੀ ਉਰੇ ਨਹੀਂ ਹੈ ਬਾਥਰੂਮ 'ਚ, ਦਰਵਾਜ਼ੇ ਉਰੇ ਨਹੀਂ ਹੈ ਜੀ, ਟੁੱਟੀ ਵੀ ਹੈ ਨਹੀਂ, ਬੁਰੇ ਹਾਲ ਆ। ਦੇਖੋ ਜੀ, ਕੋਈ ਦਰਵਾਜ਼ਾ ਨਹੀਂ ਹੈ, ਕੋਈ ਟੈਂਕੀ ਨਹੀਂ ਹੈ, ਲੋਕਾਂ ਦੇ ਬੁਰੇ ਹਾਲ ਆ ਉਰੇ। ਤੇ ਸਰਕਾਰ ਕਹਿੰਦੀ ਸੀ ਤਰੱਕੀ ਕਰੀ, ਕਾਹਦੀ ਤਰੱਕੀ ਕਰੀ, ਮੈਨੂੰ ਦੱਸੋ ਮਾੜਾ ਜਿਹਾ, ਤਰੱਕੀ ਕਾਹਦੀ ਹੋਈ ਹੈ ਜੀ?
ਹਾਂਜੀ
ਇੰਨੇ ਮਾੜੇ ਹਾਲਾਤ ਅਸੀਂ ਕਿ ਦੇਖੇ ਨਹੀਂ। ਤਾਂ ਦਵਾਈ ਲੈਣ ਤੋਂ ਵੀ ਇੱਕ ਬੰਦਾ ਹੈ ਹੈ ਨਹੀਂ। ਬਾਅਦ ਮੈਨੂੰ ਬਾਥਰੂਮ ਆ ਗਿਆ, ਮੈਂ ਦੇਖਿਆ ਤਾਂ ਦਰਵਾਜ਼ਾ ਹੀ ਹੈ ਨਹੀਂ, ਜਨਾਨੀਆਂ ਕਿੱਧਰ ਜਾਊਗੀ?
ਹਾਂਜੀ।
ਉੱਪਰ ਦੇ ਕੋਈ ਆ ਜਾਵੇ।
ਲੋ,
ਦੱਸੋ।
ਇਹ ਦਰਵਾਜ਼ੇ ਨਹੀਂ ਹੈ ਬਾਥਰੂਮ ਆਉਂਦੇ ਜੀ।
ਨਹੀਂ, ਸਰਕਾਰ ਸਰਕਾਰ ਤਾਂ ਕਹਿੰਦੀ ਅਸੀਂ ਤਰੱਕੀ ਬਹੁਤ ਕਰ ਰਹੀ ਹੈ, ਕਾਹਦੀ ਤਰੱਕੀ ਮੈਨੂੰ ਦੱਸੋ ਸੀ, ਕਿੱਥੇ ਗਈ ਹੈ ਗਰਾਟਾ? ਗਰਾਟਾ ਕਿੱਥੇ ਗਈ ਹੈ? ਆ ਦੇਖੋ, ਆ ਵੀ ਝੂਲਦਾ, ਇਹ ਵੀ ਕਦੇ ਵੀ ਗਿਰ ਸਕਦਾ ਮੇਨ ਦਰਵਾਜ਼ਾ। ਸਫਾਈ ਦੇ ਬੁਰੇ ਹਾਲ ਹੈ, ਕੋਈ ਬੰਦਾ ਨਹੀਂ ਦੇਖਦਾ, ਬੁਰਾ ਹਾਲ ਹੈ ਜੀ। ਤਾਂ ਇਹ ਤਾਂ ਠੀਕ ਤਾਂ ਕਿਆ ਹੋਣਾ, ਦੁੱਗਣੇ ਬਿਮਾਰ ਹੋ ਜੂ ਉਰੇ ਆ ਕੇ।
ਹੈ।
ਕੋਈ ਇਹ- ਇਹਦੇ ਨਾਲ ਦੇ ਪ੍ਰਾਇਮਰੀ ਸਕੂਲ ਜ਼ਿਆਦਾ ਵਧੀਆ ਹੋਊਗਾ ਜੋ ਹਾਲਾਤ ਆ ਉਹਦੇ 'ਚ।
ਅੱਛਾ ਜੀ।
ਤੇ ਮਾੜਾ ਜਿਹਾ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ, ਆਪਣਾ ਗੇੜਾ ਮਾਰੋ, ਦੇਖੋ ਕਿਆ ਹਾਲਾਤ ਹੈ ਉਹਦੇ। ਅਸੀਂ ਤਾਂ ਦੱਸੇ ਸਕਦੇ, ਬਾਕੀ ਸਰਕਾਰ ਦੀ ਮਰਜ਼ੀ। ਬਹੁਤ ਬੁਰੀ ਪੋਜੀਸ਼ਨ। ਹਲੋ, ਆ ਦੇਖੋ ਤੇ ਟਾਇਲਟ ਦਾ ਹਾਲ ਦੇਖ ਲਓ, ਦੇਖੋ ਜੀ ਕਿੰਨਾ ਗੰਦ ਹੈ ਅੰਦਰ।
ਇੱਧਰ ਲੈ ਟੁੱਟੇ ਟੁੱਟੇ।
ਆ ਦੇਖੋ ਪਿੱਛੇ ਟੁੱਟਿਆ ਹੋਇਆ ਆਹ ਡਸਟਬਿਨ ਦੇਖ ਲਓ, ਬੁਰੇ ਹਾਲਾਤ ਹੈ, ਬਹੁਤ ਬੁਰੇ ਹਾਲਾਤ। ਭਾਈ ਸਰਕਾਰ ਨੂੰ ਦੇਖਣਾ ਚਾਹੀਦਾ। ਕਿੰਨੇ ਕੁ ਪੈਸੇ ਲੱਗੇ, ਕਿੰਨੀ ਕੁ ਗ੍ਰਾਂਟ ਦੀ, ਲੱਖ ਦੋ ਲੱਖ ਰੁਪਏ ਦਾ ਕੰਮ ਹੋ ਜਾਣਾ ਸਾਰਾ, ਕਿਆ ਕੋਈ ਜ਼ਿਆਦਾ ਪੈਸੇ ਨਹੀਂ ਲੱਗਣੇ।
ਹੋਰ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ? ਅੱਛਾ ਜੀ। ਸਰਕਾਰ ਤੋਂ ਕੀ ਮੰਗ ਕਰਦੇ ਹੋ ਹਸਪੀਟਲ ਦੇ ਬਾਰੇ ਕੁਰਾਲੀ ਦੇ?
ਮੰਗ ਕਰਦੇ ਵੀ ਹਸਪੀਟਲ ਦੀ ਤਰੱਕੀ ਕਰੋ ਜੀ। ਆਹ ਦੇਖੋ ਸਰ, ਆਹ ਆਹ ਦਰਵਾਜ਼ੇ ਦੇ ਹਾਲ ਦੇਖੋ। ਤਾਂ ਪਹਿਲੇ ਤਾਂ ਸੁਧਾਰ ਹੋਣਾ ਚਾਹੀਦਾ ਜੀ। ਉਰੇ ਲੋਕ ਠੀਕ ਹੋਣ ਆਉਂਦੇ, ਬਿਮਾਰ ਹੋਣ ਨਹੀਂ ਆਉਂਦੇ ਉਰੇ। ਉਰੇ ਜਨਤਾ ਠੀਕ ਹੋਣ ਆਉਂਦੀ ਹੈ, ਜੋ ਹਾਲਾਤ ਹੈ, ਦੁੱਗਣਾ ਬਿਮਾਰ ਹੋ ਜੂਗੀ। ਮੈਨੂੰ ਚੱਕਰ ਆਉਣ ਲੱਗ ਗਿਆ ਅੰਦਰ ਜਾ ਕੇ, ਦੱਸੋ ਕਿਆ ਕਰੂੰਗਾ? ਸਰਕਾਰ ਗੇੜਾ ਮਾਰੇ ਪਹਿਲਾਂ, ਆ ਕੇ ਦੇਖੇ, ਆਪਣੇ ਅਫਸਰ ਭੇਜੇ ਉੱਪਰ ਦੇ ਵੀ ਦੇਖੋ ਕਿਆ ਹਾਲਾਤ ਹੈ, ਨੋਟ ਕਰਕੇ ਲੈ ਕੇ ਜਾਓ, ਚਾਹ ਸਮਾਨ ਪੈਣਾ ਹੈ ਤਾਂ ਉਹ ਪਾਓ, ਤਾਂ ਲੋਕ ਕਹੋਗੇ ਵੀ ਸੁਧਾਰ ਹੋਇਆ ਸਰਕਾਰ ਨੇ, ਨਵੀਂ ਸਰਕਾਰ ਬਣਾਈ ਸੀ, ਇਹਨੇ ਤਾਂ ਜਮੀ ਭੱਠਾ ਬਿਠਾ ਦਿੱਤਾ। ਕਿ ਸਿਹਤ ਨਾਲ ਖਿਲਵਾੜ ਨਾ ਹੋਵੇ, ਠੀਕ ਠਾਕ ਰਹੇ। ਇਹ ਤਾਂ ਇਹ ਗ੍ਰਾਂਟ ਹੈ, ਆਹ ਦਰਵਾਜ਼ਾ ਹੈ ਨਹੀਂ, ਗ੍ਰਾਂਟ ਹੈ, ਦੱਸੋ ਇਹ ਗ੍ਰਾਂਟ ਦੇ ਹਾਲ ਹੈ।
ਆ ਤਾਂ ਲਿਖ ਕੇ ਸਰ
ਹਾਲਾਤ ਤਾਂ ਦੇਖੋ ਮੇਰੀ ਮੁੰਡੀ ਮੌਜੂਦਾ ਗਿਆ ਇਹ ਦੱਸੋ, ਆਹ ਗ੍ਰਾਂਟ ਦੇ ਹਾਲਾਤ ਆ। ਦੇਖੋ ਇੱਧਰ, ਇੱਧਰ ਬਾਹਰ ਦੇ ਦੇਖੋ ਕਿਆ ਪੋਜੀਸ਼ਨ ਹੈ, ਤਾਕੀ ਵੀ ਨਹੀਂ ਹੈ। ਦੱਸੋ ਉਹ ਦੀ ਰੰਗ ਰੋਗਨ ਪਤਾ ਕਿਹੜੇ ਹੱਲਿਆ ਗਿਆ ਤਾਂ ਉਹ ਗ੍ਰਾਂਟ ਗ੍ਰਾਂਟ ਦੇ ਹਿਸਾਬ ਦੇ ਵਿੱਚ।
ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਕਿ ਸਰਕਾਰ ਤੋਂ ਬੰਨ ਕੇ ਬੇਨਤੀ ਹੈ ਵੀ ਉਰੇ ਆ ਕੇ ਚੈੱਕ ਕਰੋ, ਜੋ ਕੁਛ ਲੱਗਣੇ ਵਾਲਾ ਉਹਨੂੰ ਲਾਓ, ਲੋਕਾਂ ਦਾ ਭਲਾਈ ਕਰੋ, ਬਸ। ਧੰਨਵਾਦ।